ਸ਼ੀਲੋਂ ਵਾਲੇ ਸੰਤਾਂ ਦੇ ਡੇਰੇ, ਡੇਹਲੋਂ ਰੋਡ, ਸਾਹਨੇਵਾਲ। ਹਰ ਸਾਲ ਦੀ ਤਰ੍ਹਾਂ 50 ਸਾਲ ਤੋਂ ਇਹ ਕੈਂਪ ਲਗਾ ਰਹੇ ਹਾਂ ਅਸੀਂ, ਠੀਕ ਹੈ। ਮਰੀਜ਼ਾਂ ਨੂੰ ਮੁਫਤ ਦਵਾਈਆਂ, ਮੁਫਤ ਲੈਂਜ, ਮੁਫਤ ਲੰਗਰ, ਸਭ ਵਿਵਸਥਾ ਸਾਰੀ। यहाँ ਪਹਿਲੇ ਫਿਲਾਡੈਲਫੀਆ ਹਸਪੀਟਲ ਅੰਬਾਲਾ ਤੋਂ ਕਰਦੇ ਸੀ, ਫਿਰ 20 ਸਾਲ, 25 ਸਾਲ ਕਰੀਬ ਸਿਵਲ ਹਸਪਤਾਲ ਵਾਲੇ ਲਗਾਇਆ। ਇਸ ਸਾਲ ਅਸੀਂ ਸ਼ੰਕਰਾ ਹਸਪੀਟਲ ਤੋਂ ਲਗਵਾ ਰਹੇ ਹਾਂ। ਮੇਰਾ ਨਾਮ ਡਾਕਟਰ ਜੋਸ਼ੀ ਕਰਕੇ ਜਾਣਦੇ ਨੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕੈਂਪ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ, ਕੀ ਸਥਾਨ?
ਇਹ ਸ਼ੀਲੋਂ ਵਾਲੇ ਸੰਤਾਂ ਦੇ ਡੇਰੇ, ਡੇਹਲੋਂ ਰੋਡ, ਸਾਹਨੇਵਾਲ। ਹਰ ਸਾਲ ਦੀ ਤਰ੍ਹਾਂ 50 ਸਾਲ ਤੋਂ ਇਹ ਕੈਂਪ ਲਗਾ ਰਹੇ ਹਾਂ ਅਸੀਂ, ਠੀਕ ਹੈ। ਮਰੀਜ਼ਾਂ ਨੂੰ ਮੁਫਤ ਦਵਾਈਆਂ, ਮੁਫਤ ਲੈਂਜ, ਮੁਫਤ ਲੰਗਰ, ਸਭ ਵਿਵਸਥਾ ਸਾਰੀ ਟਰਸਟ ਵੱਲੋਂ ਹੁੰਦੀ ਹੈ।
ਕਿਹੜੀ ਕਿਹੜੀ ਟੀਮ ਪਹੁੰਚੀ ਅੱਜ?
यहाँ ਪਹਿਲੇ ਫਿਲਾਡੈਲਫੀਆ ਹਸਪੀਟਲ ਅੰਬਾਲਾ ਤੋਂ ਕਰਦੇ ਸੀ, ਫਿਰ 20 ਸਾਲ, 25 ਸਾਲ ਕਰੀਬ ਸਿਵਲ ਹਸਪਤਾਲ ਵਾਲੇ ਲਗਾਇਆ। ਇਸ ਸਾਲ ਅਸੀਂ ਸ਼ੰਕਰਾ ਹਸਪੀਟਲ ਤੋਂ ਲਗਵਾ ਰਹੇ ਹਾਂ।
ਕਿਸ ਪ੍ਰਕਾਰ, ਕਿਹੜੀ ਕਿਹੜੀਆਂ ਤੇ ਚੈੱਕਅਪ ਹੁੰਦਾ, ਕੀ ਸ਼ੂਗਰ ਦਾ?
ਕੇਵਲ ਸ਼ੂਗਰ ਦਾ, ਬਲੱਡ ਪ੍ਰੈਸ਼ਰ, ਬਾਕੀ ਜੋ ਕਿਸੇ ਜਿਸ ਲੋੜਵੰਦ ਬੰਦੇ ਨੂੰ ਐਨਕਾਂ ਦੇ ਨੰਬਰ ਵੀ ਦੇ ਜਾਂਦੇ ਨੇ, ਐਨਕਾਂ ਵੀ ਦੀ ਜਾਂਦੇ ਨੇ ਫ੍ਰੀ।
ਹੋਰ ਕੀ ਫੈਸਿਲਿਟੀਆਂ ਨੇ, ਜਿਸ ਤਰ੍ਹਾਂ ਮੈਡੀਸਿਨ ਵਗੈਰਾ ਜਾਂ ਹੋਰ?
ਸਭ ਮੈਡੀਸਨ ਫ੍ਰੀ, ਕੈਂਪ ਦੀ OPD ਵੀ ਮੈਡੀਸਨ ਫ੍ਰੀ, ਆਪਰੇਸ਼ਨ ਦੀ ਵੀ ਮੈਡੀਸਨ ਫ੍ਰੀ ਦੀ ਜਾਂਦੀ ਹੈ ਹਮੇਸ਼ਾ।
ਕਿੱਥੋਂ ਕਿੱਥੋਂ ਪਹੁੰਚੇ ਨੇ ਅੱਜ ਇੱਥੇ ਮਤਲਬ?
ਬਹੁਤ ਦੂਰ, ਸਾਰੇ ਪਿੰਡ ਇਲਾਕੇ ਦੇ, ਜਸਪਾਲ ਬਾਂਗਰ, ਖਾਨਪੁਰ, ਮੁੱਲਾਪੁਰ, ਦੁਬਰਜੀ, ਕਨੇਚ, ਸਭ ਆਲੇ ਦੁਆਲੇ, ਰਾਮਪੁਰ, ਰਾਮਨਗਰ, ਜਸਪਾਲ ਬਾਂਗਰ ਔਰ ਟੰਡਾਰੀ, ਜੋਗਿਆਣਾ, ਹਰ ਤਰ੍ਹਾਂ, ਹਰ ਪਿੰਡਾਂ ਦੇ ਲੋਕ।
ਕਿੰਨੇ ਕੁ ਜਿਹੜੇ ਪੇਸ਼ੈਂਟ ਆ ਗਏ ਨੇ, ਕਿਸ ਤਰ੍ਹਾਂ ਦਾ ਜੀ?
ਹਾਂਜੀ।
ਕਿੰਨੇ ਕੁ ਪੇਸ਼ੈਂਟ ਹੈ ਜਿਹੜੇ ਆ ਚੁੱਕੇ ਨੇ?
देखो, OPD करीब 300 के करीब हो गई है, जिसमें से 100 पेशेंट निकल चुके हैं ऑपरेशन में। अब आगे अभी OPD चल रही है, ये पता नहीं कितने निकलेंगे।
ਜਿਸ ਤਰ੍ਹਾਂ ਅੱਜ ਕੈਂਪ ਦੇ ਵਿੱਚ ਜਿਸ ਤਰ੍ਹਾਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਲੋੜਵੰਦ ਹੈ, ਬਾਅਦ ਵਿੱਚ ਜ਼ਰੂਰਤ ਪੈਂਦੀ ਹੈ, ਤਾਂ ਕੀ ਕਿਸ ਤਰ੍ਹਾਂ ਕੰਡਕਟ?
तो हम उन फिर अगर ਲੋੜਵੰਦ जो आप ले सकता बाद ਚ, वो ले लेगा, नहीं तो नहीं लेगा तो ਅਸੀਂ देंगे उन्होंने, मेडिसिन भी देंगे, जो भी प्रॉब्लम होगी, जितने लायक है, ਅਸੀਂ ਸੇਵਾ ਲਾਇਕ, ਉਤਨਾ ਸੇਵਾ ਕਰਾਂਗੇ ਉਹਨਾਂ ਦੀ।
ਕੀ ਕਹਿਣਾ ਚਾਹੁੰਦੇ ਹੋ, ਉਪਰਾਲਾ ਕੀਤਾ ਗਿਆ ਜਿਹੜਾ, ਬਹੁਤ ਵਧੀਆ ਉਪਰਾਲਾ ਕੀਤਾ।
ਬਸ ਇਹ ਲੋਕਾਂ ਦੇ, ਸਭ ਲੋਕ ਐਸੇ ਮਹਾਪੁਰਸ਼ ਲੋਕਾਂ ਦੇ ਸੇਵਾ ਨਾਲ, ਸਹਿਯੋਗ ਨਾਲ ਇਹ ਕੈਂਪ ਲਗਾਉਣਾ ਵਾ ਹਰ ਸਾਲ।
ਸਰ, ਅੱਜ ਕੈਂਪ ਲਗਾਇਆ ਗਿਆ, ਪਹੁੰਚੇ ਹੋ ਤੁਸੀਂ, ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਅੱਜ ਕਿਸ ਤਰ੍ਹਾਂ ਦਾ ਜਿਹੜੇ ਮਰੀਜ਼ ਇੱਥੇ ਪਹੁੰਚੇ ਨੇ ਅੱਜ?
ਇਹ ਜੀ ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦਾ, ਡਾਕਟਰ ਜੋਸ਼ੀ ਦਾ, ਤੇ ਹਰ ਸਾਲ ਇੱਥੇ ਕੈਂਪ ਲੱਗਦਾ ਅੱਖਾਂ ਦਾ। ਲੋਕਾਂ ਨੂੰ ਬੜਾ ਇੰਤਜ਼ਾਰ ਰਹਿੰਦਾ ਹੈਗਾ ਕਿ ਬਈ ਇੱਥੇ ਵੀ ਡਾਕਟਰ ਦਾ ਇੱਥੇ ਸ਼ੀਲੋਂ ਵਾਲੇ ਡੇਰੇ ਕੈਂਪ ਲੱਗੇਗਾ ਤੇ ਅਸੀਂ ਆਪਣਾ ਫ੍ਰੀ 'ਚ ਇਲਾਜ ਕਰਾਵਾਂਗੇ। ਹਰ ਤਰੀਕੇ ਦੇ ਮਰੀਜ਼ ਇੱਥੇ ਆਉਂਦੇ ਨੇ ਕਿ ਜਿਨ੍ਹਾਂ ਨੂੰ ਆਪੇ ਚਸ਼ਮੇ ਦੀ ਲੋੜ ਹੈਗੀ, ਨੰਬਰ ਚੈੱਕ ਕਰਾਉਣੇ ਨੇ, ਇਕੱਲੇ ਦਵਾਈਆਂ ਲੈਣੀਆਂ ਨੇ, ਸਾਰੀਆਂ ਚੀਜ਼ਾਂ ਤੇ ਫ੍ਰੀ ਮਿਲਦੀਆਂ ਨੇ। ਜਿਨ੍ਹਾਂ ਦੇ ਆਪਰੇਸ਼ਨ ਹੁੰਦੇ ਨੇ, ਉਹਨਾਂ ਨੂੰ ਇੱਥੇ ਰੱਖਣ ਦਾ ਇੰਤਜ਼ਾਮ ਵੀ ਹੈਗਾ ਸਾਰਾ। ਉਹਨਾਂ ਦਾ ਲੰਗਰ ਪਾਣੀ ਦਾ, ਸ਼ਾਮ ਨੂੰ ਦੁੱਧ ਵੀ ਦਿੱਤਾ ਜਾਂਦਾ ਉਹਨਾਂ ਨੂੰ ਮਰੀਜ਼ਾਂ ਨੂੰ, ਤੇ ਸਾਰੀਆਂ ਦਵਾਈਆਂ ਜੋ ਵੀ ਹੈਗਾ ਉੱਥੇ ਹਸਪਤਾਲ ਦੀ ਤਰਫੋਂ ਆਪਣੇ ਆਪਣੇ ਡਾਕਟਰ ਦੀ ਤਰਫੋਂ ਫ੍ਰੀ ਦਿੱਤਾ ਜਾਂਦਾ ਹੈ। ਇਹ ਬਹੁਤ ਸ਼ਲਾਘਾਯੋਗ ਉਪਰਾਲਾ ਹੈਗਾ ਇਹਨਾਂ ਦਾ ਕਿ ਲੋਕਾਂ ਨੂੰ ਜਿੱਦਾਂ ਬਹੁਤ ਅੱਜ ਕੱਲ੍ਹ ਦੇ ਟਾਈਮ ਵਿੱਚ ਕਿ ਲੋਕਾਂ ਨੂੰ ਇਹੋ ਜਿਹੇ ਉਪਰਾਲੇ ਚਾਹੀਦੇ ਨੇ, ਕਰਨੇ ਚਾਹੀਦੇ ਨੇ ਕਿ ਜਿਹਨਾਂ ਲੋਕਾਂ ਨੂੰ ਵੀ ਗਰੀਬ ਗੁਰਬਾ ਜੋ ਵੀ ਹੈਗਾ, ਜ਼ਰੂਰਤਮੰਦ ਹੈਗਾ, ਉਹਨੂੰ ਫਾਇਦਾ ਹੋਵੇ।
ਕੈਂਪ ਆ ਜਿਹੜਾ ਅੱਖਾਂ ਦਾ ਸਿਲੋ ਵਾਲੇ ਸੰਤਾਂ ਵੱਲੋਂ ਇਹ ਡੇਰੇ ਵਿੱਚ ਹਰ ਸਾਲ ਲਾਇਆ ਜਾਂਦਾ, ਜਿੱਥੇ ਮਰੀਜ਼ਾਂ ਦੀ ਚੈੱਕਅਪ ਕੀਤੀ ਜਾਂਦੀ ਹੈ। ਜਿਨ੍ਹਾਂ ਨੂੰ ਲੋੜ ਹੁੰਦੀ ਹੈ ਆਪਰੇਸ਼ਨ ਦੀ, ਉਹਨਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਂਦੇ ਨੇ। ਲੰਗਰ ਦਾ ਆਈਆਂ ਗਈਆਂ ਸੰਗਤਾਂ ਦੇ ਪੂਰਾ ਪ੍ਰਬੰਧ ਹੁੰਦਾ, ਜੇ ਕਿਸੇ ਨੂੰ ਰਹਿਣ ਦਾ ਹੋਵੇ ਉਹ ਵੀ ਪੂਰਾ ਪ੍ਰਬੰਧ ਹੁੰਦਾ। ਹਰ ਸਾਲ ਦੀ ਤਰ੍ਹਾਂ ਬਹੁਤ ਲੋਕਾਂ ਦੀ ਸੇਵਾ ਕਰਦੇ ਨੇ। ਪ੍ਰਮਾਤਮਾ ਇਸ ਤਰ੍ਹਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਕਿੰਨੀ ਕੁ ਓਪੀਡੀ ਹੋ ਚੁੱਕੀ ਹੈ ਜੀ ਇਸ
ਇਸ ਟਾਈਮ ਤਕਰੀਬਨ 250 ਦੇ ਕਰੀਬ ਹੋ ਗਈ ਉੱਪਰ।
ਕਿਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਹੈ ਜ਼ਿਆਦਾਤਰ ਇੱਥੇ ਪਹੁੰਚਦੇ ਨੇ? ਤੇ ਜਿਸ ਤਰ੍ਹਾਂ ਅੱਖਾਂ ਦੇ ਕੈਂਪ ਲਗਾਇਆ ਗਿਆ, ਹੋਰ ਕਿਹੜੀ ਕਿਹੜੀ ਸਹੂਲਤਾਂ ਦੇ ਵਿੱਚ ਦਿੱਤੀਆਂ ਗਈਆਂ?
ਇੱਥੇ ਜਿਨ੍ਹਾਂ ਨੂੰ ਐਨਕ ਲੱਗਦੀ ਹੈ, ਐਨਕ ਵੀ ਫ੍ਰੀ ਦਿੱਤੀ ਜਾਂਦੀ ਹੈ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਜਿਨ੍ਹਾਂ ਨੂੰ ਲੈਂਜ ਦੀ ਲੋੜ ਆ, ਲੈਂਜ ਫ੍ਰੀ ਪਾਏ ਜਾਂਦੇ ਨੇ।